ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 11 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ, ਜਿਹਦੇ ਅੱਜ ਅਸੀਂ ਆਖਰੀ ਭਾਗ ਤੇ ਪਹੁੰਚ ਗਏ ਹਾਂ। ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਵਰਤ ਇੱਕ ਤੇ ਜਿਹੜਾ ਅੰਨ ਦਾ ਤਿਆਗ ਕਰਨਾ, ਦੂਸਰਾ ਇੱਕ ਹੋਰ ਹੁੰਦਾ ਮੌਨ ਵਰਤ, ਬੋਲਣਾ ਨਾ, ਵਰਤ ਬੋਲਣ ਦਾ ਤਿਆਗ ਕਰਨਾ। ਜਿਹੜਾ ਪਹਿਲਾ ਭਾਗ ਅਸੀਂ ਵਰਤ ਅੰਨ ਦਾ ਤਿਆਗ ਕਰਨਾ, ਉਹਦੇ ਅੱਜ ਆਖਰੀ ਭਾਗ ਤੇ ਪਹੁੰਚ ਗਏ ਹਾਂ। ਔਰ ਉਹਦੇ ਵਿੱਚ ਜਿਹੜਾ ਅੱਜ ਅਸੀਂ ਅਖੀਰ ਦੇ ਉੱਤੇ ਵਿਸ਼ਾ ਸਮਝਾਂਗੇ ਉਹ ਹੈ ਕਿ ਸਿੱਖ ਨੇ ਕਿਹੜਾ ਵਰਤ ਰੱਖਣਾ ਹੈ। ਆਪ ਜੀ ਕਹੋਗੇ ਕਿ ਪਹਿਲਾਂ ਤਾਂ ਵਰਤ ਦਾ ਖੰਡਨ ਕੀਤਾ ਜਾ ਰਿਹਾ, ਹੁਣ ਕਹਿ ਰਿਹਾ ਸਿੱਖ ਨੇ ਕਿਹੜਾ ਵਰਤ ਰੱਖਣਾ ਹੈ। ਭਾਈ ਕਾਹਨ ਸਿੰਘ ਨਾਭਾ ਜੀ ਨੇ ਜਿਹੜੇ ਵਰਤ ਦੇ ਅਰਥ ਕੀਤੇ ਨੇ ਉਹ ਮੈਂ ਆਪ ਜੀ ਨਾਲ ਸਾਂਝੇ ਕੀਤੇ ਸੀ, ਜਿਹਦੇ ਵਿੱਚ ਉਹਨਾਂ ਕਿਹਾ ਵਰਤ ਦਾ ਹੈ ਕਿ ਪ੍ਰਣ ਕਰਨਾ ਕਿਸੇ ਚੀਜ਼ ਦਾ ਤਿਆਗ ਕਰਨ ਵਾਸਤੇ। ਸੋ ਸਿੱਖ ਨੇ ਕਿਹੜੀ ਚੀਜ਼ ਦਾ ਤਿਆਗ ਕਰਨ ਵਾਸਤੇ ਪ੍ਰਣ ਕਰਨਾ ਹੈ, ਇੰਝ ਆਪਾਂ ਕਹਿ ਲਈਏ ਤਾਂ ਜ਼ਿਆਦਾ ਯੋਗ ਹੋਏਗਾ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੱਚ ਵਰਤ ਸੰਤੋਖ ਤੀਰਥ ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ। ਇੱਥੇ ਤੇ ਸਤਿਗੁਰੂ ਜੀ ਨੇ ਇੱਕ ਸਿਰਫ ਵਰਤ ਦੀ ਗੱਲ ਹੀ ਨਹੀਂ, ਬ੍ਰਾਹਮਣੀ ਮਤ ਦੇ ਵਿੱਚ ਜਿਹੜੇ ਬਹੁਤੇ ਕਰਮ ਕਾਂਡ ਕੀਤੇ ਜਾ ਰਹੇ ਨੇ ਉਹਨਾਂ ਵਿੱਚੋਂ ਕਈ ਕਰਮ ਕਾਂਡਾਂ ਦੀ ਇੱਥੇ ਗੱਲ ਕਰ ਦਿੱਤੀ ਹੈ। ਸਤਿਗੁਰੂ ਕਹਿੰਦੇ ਨੇ ਜੇ ਤੂੰ ਤਿਆਗ ਕਰਨਾ, ਵਰਤ ਰੱਖਣਾ ਨਾ, ਤਾਂ ਸੱਚ ਦਾ ਵਰਤ ਰੱਖ ਕਿ ਮੈਂ ਅੱਜ ਤੋਂ ਬਾਅਦ ਇਹ ਪ੍ਰਣ ਕਰਕੇ ਮੈਂ ਅੱਜ ਤੋਂ ਬਾਅਦ ਸੱਚ ਬੋਲਾਂਗਾ, ਝੂਠ ਦਾ ਤਿਆਗ ਕਰਦੇ। ਤੂੰ ਤੀਰਥਾਂ ਤੇ ਨਹਾਉਣ ਜਾਣਾ ਚਾਹੁੰਦਾ, ਆਪਣੇ ਜੀਵਨ 'ਚ ਸੰਤੋਖ ਲੈ ਆ, ਇਸ ਤੀਰਥ ਤੇ ਇਸ਼ਨਾਨ ਕਰ, ਸੰਤੋਖ ਦੇ ਤੀਰਥ ਤੇ। ਔਰ ਆਪਣੇ ਆਪ ਨੂੰ ਸੁੱਚਾ ਕਰਨ ਵਾਸਤੇ ਇਸ਼ਨਾਨ ਕਰਨਾ ਚਾਹੁੰਦਾ ਹੈ, ਗਿਆਨ ਦੇ ਵਿੱਚ ਧਿਆਨ ਟਿਕਾ, ਗਿਆਨ ਧਿਆਨ ਇਸ਼ਨਾਨ, ਗੁਰੂ ਦੇ ਗਿਆਨ ਦੇ ਵਿੱਚ ਧਿਆਨ ਨੂੰ ਟਿਕਾ। ਅੱਜ ਖਿਮਾ ਕਰਨਾ, ਅਸੀਂ ਗੁਰੂ ਦਾ ਇਲਾਹੀ ਗਿਆਨ ਜੋ ਗੁਰਬਾਣੀ ਵਿੱਚ ਦਰਜ ਹੈ ਉਹਨੂੰ ਵੀ ਮੰਤਰ ਬਣਾ ਰਹੇ ਹਾਂ, ਉਹਨੂੰ ਮੰਤਰ ਵਾਂਗੂ ਰਟੀ ਜਾ ਰਹੇ ਹਾਂ। ਗਿਆਨ ਦੇ ਵਿੱਚ ਧਿਆਨ ਲਾਉਣ ਵਾਲੀ ਗੱਲ ਬਿਲਕੁਲ ਗੁਆਚ ਗਈ ਹੈ। ਵੀ ਵਿਰਲੇ ਭਾਗਾਂ ਵਾਲੇ ਨੇ ਜਿਹੜੇ ਸੱਚਮੁੱਚ ਗਿਆਨ ਦੇ ਵਿੱਚ ਧਿਆਨ ਜੋੜ ਰਹੇ ਨੇ, ਨਹੀਂ ਤੇ ਇੱਕੋ ਹੀ ਗੱਲ ਹੈ ਜੀ, ਰਟੀ ਜਾਓ ਰਟੀ ਜਾਓ। ਕਿੰਨੀਆਂ ਬਾਣੀਆਂ ਪੜ੍ਹਦੇ ਹੋ, ਕਿੰਨਾ ਚਿਰ ਪੜ੍ਹਦੇ ਹੋ, ਬਸ। ਦਇਆ ਦੇਵਤਾ, ਤੂੰ ਦੇਵਤਿਆਂ ਦੀ ਪੂਜਾ ਕਰਨਾ ਚਾਹੁੰਦਾ ਹੈ, ਦਇਆ ਸਭ ਤੋਂ ਵੱਡਾ ਦੇਵਤਾ ਹੀ ਹੈ।
ਇਹ ਦਇਆ ਦਾ ਗੁਣ ਆਪਣੇ ਜੀਵਨ 'ਚ ਲੈ ਆ, ਸਾਰੇ ਦੇਵਤੇ ਪੂਜੇ ਗਏ। ਖਿਮਾ ਜਪ ਮਾਲੀ। ਤੇ ਕਿਸੇ ਵੇਲੇ ਤੇਰੇ ਕੋਲ ਗਲਤੀ ਹੋ ਗਈ, ਖਿਮਾ ਮੰਗ ਲੈ, ਦੂਜੇ ਕੋਲ ਗਲਤੀ ਹੋ ਗਈ, ਉਹਨੂੰ ਖਿਮਾ ਕਰ ਦੇ। ਇਹ ਮਾਲਾ ਬਣਾ, ਵਿਖਾਵੇ ਦੀਆਂ ਮਾਲਾ ਲੈ ਕੇ ਫੇਰੀ ਜਾਣਾ। ਤੇ ਮਾਨਸ ਪ੍ਰਧਾਨ, ਇੱਥੇ ਜਿਹੜੀ ਇਹ ਗੱਲ ਸਤਿਗੁਰੂ ਨੇ ਕਹਿਤੀ ਤੇ ਮਾਨਸ ਪ੍ਰਧਾਨ, ਉਹ ਮਨੁੱਖ ਜਿਹੜੇ ਨੇ ਸਾਰਿਆਂ ਤੋਂ ਸ਼੍ਰੋਮਣੀ ਨੇ, ਸਾਰਿਆਂ ਤੋਂ ਚੰਗੇ ਨੇ। ਪਹਿਲੀ ਗੱਲ ਤੇ ਇੱਥੋਂ ਇੱਕ ਹੋਰ ਨਿਕਲ ਕੇ ਆ ਗਈ ਨਾ ਕਿ ਜਿਹੜੇ ਇਹ ਕਰਮ ਕਰ ਰਹੇ ਨੇ, ਵਰਤ ਰੱਖ ਰਹੇ ਨੇ, ਸੱਚ ਦਾ ਨਹੀਂ, ਕਰਮ ਕਾਂਡ ਦਾ, ਜਿਹੜੇ ਕਰਮਕਾਂਡੀ ਰੂਪ ਤੀਰਥਾਂ ਤੇ ਇਸ਼ਨਾਨ ਕਰਨ ਜਾ ਰਹੇ ਨੇ, ਜਿਹੜੇ ਪੱਥਰ ਦੇ ਦੇਵਤੇ ਬਣਾ ਕੇ ਪੂਜ ਰਹੇ ਨੇ, ਮਾਲਾ ਫੇਰ ਕੇ ਆਪਣੇ ਆਪ ਨੂੰ ਸ਼੍ਰੋਮਣੀ ਦੱਸ ਰਹੇ ਨੇ, ਉਹ ਪ੍ਰਧਾਨ ਨਹੀਂ। ਮੈਂ ਇੱਥੇ ਕੋਈ ਐਸਾ ਲਫ਼ਜ਼ ਨਹੀਂ ਵਰਤਣਾ ਚਾਹੁੰਦਾ ਉਹਨਾਂ ਵਾਸਤੇ ਕਿ ਫਿਰ ਜੇ ਉਹ ਪ੍ਰਧਾਨ ਨਹੀਂ, ਇਹ ਪ੍ਰਧਾਨ ਨੇ ਜਿਨ੍ਹਾਂ ਨੇ ਸੱਚ ਦਾ ਵਰਤ ਰੱਖਿਆ, ਸੰਤੋਖ ਦੇ ਤੀਰਥ 'ਤੇ ਇਸ਼ਨਾਨ ਕਰ ਰਹੇ ਨੇ, ਗਿਆਨ 'ਚ ਧਿਆਨ ਜੋੜਨ ਦਾ ਇਸ਼ਨਾਨ ਕਰ ਰਹੇ ਨੇ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਦਇਆ ਦਾ ਗੁਣ ਲੈ ਆਂਦਾ, ਇਹ ਦੇਵਤਾ ਪੂਜਦੇ ਨੇ। ਉਹਨਾਂ ਦੇ ਉਲਟ ਕੀ ਲਫ਼ਜ਼ ਵਰਤਾਂ, ਮੈਂ ਆਪਣੇ ਵੱਲੋਂ ਕੋਈ ਵਰਤਣਾ ਨਹੀਂ ਚਾਹੁੰਦਾ, ਲੇਕਿਨ ਮਾਨਸ ਪ੍ਰਧਾਨ ਇਹ ਨੇ ਜਿਹਨਾਂ ਬਾਰੇ ਸਤਿਗੁਰੂ ਨੇ ਕਿਹਾ। ਸੋ ਇੱਥੇ ਵਰਤ ਦੀ ਜੇ ਆਪਾਂ ਗੱਲ ਕਰੀਏ ਤੇ ਸੱਚ, ਸਤਿਗੁਰੂ ਕਹਿੰਦਾ ਤੂੰ ਪ੍ਰਣ ਕਰਨਾ ਚਾਹੁੰਦਾ ਨਾ, ਪ੍ਰਣ ਕਰਕੇ ਮੈਂ ਸਦਾ ਸੱਚ ਬੋਲਾਂਗਾ ਔਰ ਸੱਚ ਨਾਲ ਜੁੜਿਆ ਰਵਾਂਗਾ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਏਕਾਦਸ਼ੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਨੋ ਹਰ ਨਾਮ, ਮਨ ਸੰਤੋਖ ਸਰਬ ਜੀ ਦਇਆ, ਇਨ ਵਿਧ ਵਰਤ ਸੰਪੂਰਨ ਭਇਆ। ਲਓ ਸਤਿਗੁਰੂ ਇੱਥੇ ਸਾਨੂੰ ਪੂਰਾ ਵਰਤ ਰੱਖਣ ਦੀ ਇਜਾਜ਼ਤ ਦੱਸ ਰਹੇ ਨੇ। ਐਸਾ ਵਰਤ ਜਿਹੜਾ ਕੰਪਲੀਟ ਹੈ, ਜਿਹਦੇ ਬਾਅਦ ਹੋਰ ਕੋਈ ਨਹੀਂ ਰਹਿ ਜਾਂਦਾ। ਬ੍ਰਾਹਮਣੀ ਮੱਤ ਦੇ ਵਿੱਚ ਇਕਾਦਸ਼ੀ ਦੇ ਵਰਤ ਦੀ ਬੜੀ ਮਹੱਤਤਾ ਦੱਸੀ ਗਈ, ਆਪਾਂ ਵਿਚਾਰ ਚੁੱਕੇ ਹਾਂ। ਔਰ ਮਹੀਨੇ 'ਚ ਦੋ ਵਾਰ ਇਹ ਇਕਾਦਸ਼ੀਆਂ ਹੁੰਦੀਆਂ ਨੇ, ਦੋ ਵਰਤ ਹਰ ਮਹੀਨੇ 'ਚ ਜ਼ਰੂਰੀ ਹੋ ਗਏ। ਸਤਿਗੁਰੂ ਕਹਿੰਦੇ ਨੇ ਤੂੰ ਇਕਾਦਸ਼ੀ ਦਾ ਵਰਤ ਰੱਖਣਾ ਚਾਹੁੰਦਾ ਨਾ, ਨਿਕਟ ਪੇਖੋ ਹਰ ਰਾਮ, ਉਸ ਅਕਾਲ ਪੁਰਖ ਨੂੰ ਸਦਾ ਹਾਜ਼ਰ ਨਾਜ਼ਰ ਸਮਝ, ਆਪਣੇ ਨੇੜੇ ਵਸਦਾ ਵੇਖ।
ਇਹੀ ਇਕਾਦਸ਼ੀ ਦਾ ਵਰਤ ਹੈ। ਇਕਾਦਸ਼ੀ ਦੀ ਮਹੱਤਤਾ ਇਹ ਹੀ ਕਿ ਉਸ ਅਕਾਲ ਪੁਰਖ ਨੂੰ ਸਦਾ ਆਪਣੇ ਨੇੜੇ, ਆਪਣੇ ਅੰਦਰ ਵਸਦੇ ਨੂੰ ਆਪਣੇ ਹਾਜ਼ਰ ਨਾਜ਼ਰ ਸਮਝਦਾ ਵੇਖ, ਸਮਝ, ਮਹਿਸੂਸ ਕਰ। ਇੰਦਰੀ ਬਸ ਕਰ ਸੁਨੋ ਹਰ ਨਾਮ। ਪਰਮਾਤਮਾ ਨੂੰ ਆਪਣੇ ਨੇੜੇ ਵੇਖ ਕੇ ਤੇ ਆਪਣੀਆਂ ਇੰਦਰੀਆਂ ਨੂੰ ਕਾਬੂ ਵਿੱਚ ਰੱਖ ਕੇ ਪਰਮਾਤਮਾ ਦਾ ਨਾਮ ਸੁਣਿਆ ਕਰ। ਸੁਣੋ ਹਰ ਨਾਮ, ਉਸ ਅਕਾਲ ਪੁਰਖ ਦਾ ਨਾਮ ਸੁਣ। ਕਿਵੇਂ ਸੁਣ? ਇੰਦਰੀ ਬਸ ਕਰ, ਆਪਣੀਆਂ ਇੰਦਰੀਆਂ ਨੂੰ ਆਪਣੇ ਵਸ ਦੇ ਵਿੱਚ ਕਰਕੇ, ਕਾਬੂ ਵਿੱਚ ਕਰਕੇ। ਇਹ ਬੇਲਗਾਮ ਹੋਈਆਂ ਪਈਆਂ ਨੇ, ਤਾਂ ਹੀ ਮਾੜੇ ਪਾਸੇ ਧਿਆਨ ਜਾਂਦਾ, ਤਾਂ ਹੀ ਮਾੜੇ ਪਾਸੇ ਜਾਂਦੀਆਂ ਨੇ, ਮਾੜੇ ਕਰਮ ਕਰਦੀਆਂ ਨੇ। ਮਨ ਸੰਤੋਖ, ਆਪਣੇ ਮਨ ਦੇ ਅੰਦਰ ਸੰਤੋਖ ਲੈ ਆ। ਸਰਬ ਜੀ ਦਇਆ, ਸਾਰਿਆਂ ਦੇ ਉੱਤੇ ਦਇਆ ਵਾਲਾ ਸਲੂਕ ਕਰ, ਪਿਆਰ ਵਾਲਾ ਸਲੂਕ ਕਰ, ਦਇਆ ਵਾਲਾ ਸਲੂਕ ਕਰ। ਇਨ ਬਿਧ ਵਰਤ ਸੰਪੂਰਨ ਭਇਆ। ਇਹ ਇੱਕ ਤਰੀਕਾ ਹੈ ਜਿਸ ਨਾਲ ਇੱਕ ਕੰਪਲੀਟ, ਸੰਪੂਰਨ, ਕੰਪਲੀਟ ਵਰਤ ਜਿਹੜਾ ਹੋ ਜਾਏਗਾ। ਹੁਣ ਅਸੀਂ ਦੇਖੀਏ ਜੋ ਗੁਰੂ ਨਾਨਕ ਸਾਹਿਬ ਨੇ ਉੱਥੇ ਪਹਿਲੇ ਫਰਮਾਨ 'ਚ ਸਾਨੂੰ ਬਖਸ਼ਿਸ਼ ਕੀਤੀ ਹੈ, ਉਹੀ ਗੁਣ ਨੇ। ਮਨ ਸੰਤੋਖ ਸਰਬ ਜੀ ਦਇਆ, ਨਿਕਟ ਪੇਖੋ ਹਰ ਰਾਮ। ਸਾਰੀ ਗੁਰਬਾਣੀ ਇੱਕ ਰਸ ਹੈ। ਜਿਹੜੇ ਇਹ ਕਰਮਕਾਂਡੀ ਵਰਤ ਰੱਖਣੇ, ਇਹਨਾਂ ਦੇ ਨਾਲ ਜੀਵਨ ਦਾ ਕੁਝ ਨਹੀਂ ਸੌਰਨਾ। ਤੂੰ ਇੱਕ ਦਿਨ ਭੁੱਖਾ ਰਹਿ ਕੇ ਕੁਝ ਦਿਨਾਂ ਦੇ ਬਾਅਦ ਕੀ ਸਮਾਜ ਦਾ ਭਲਾ ਕਰ ਲਏਗਾ ਕੋਈ, ਜਾਂ ਆਪਣੇ ਜੀਵਨ ਦਾ ਭਲਾ ਕਰ ਲਏਗਾ? ਨਹੀਂ। ਅੱਜ ਜਿਹੜਾ ਵਰਤ ਸਤਿਗੁਰੂ ਸਾਨੂੰ ਦੱਸ ਰਹੇ ਨੇ, ਇਨ ਬਿਧ ਵਰਤ ਸੰਪੂਰਨ ਭਇਆ, ਇਕਾਦਸ਼ੀ ਨਿਕਟ ਪੇਖੋ ਹਰ ਰਾਮ, ਇੰਦਰੀ ਬਸ ਕਰ ਸੁਨੋ ਹਰ ਨਾਮ, ਮਨ ਸੰਤੋਖ ਸਰਬ ਜੀ ਦਇਆ। ਇਹਦੇ ਨਾਲ ਸਿਰਫ ਤੂੰ ਆਪਣਾ ਜੀਵਨ ਹੀ ਉੱਚਾ ਸੁੱਚਾ ਨਹੀਂ ਕਰੇਗਾ, ਸਮਾਜ ਦਾ ਵੀ ਭਲਾ ਕਰੇਗਾ। ਅਜੇ ਕੱਲ੍ਹ ਦਾ ਦਿਨ ਇਸ ਭਾਗ ਨੂੰ ਹੋਰ ਵਿਚਾਰਾਂਗੇ ਆਪਾਂ, ਉਹਦੇ ਬਾਅਦ ਸਮਾਪਤੀ ਕਰਾਂਗੇ, ਫਿਰ ਇਹਦੇ ਅਗਲੇ ਭਾਗ ਦੀ ਸ਼ੁਰੂਆਤ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।